ਲਓ ਜੀ, ਇੱਟਾਂ ਲੈਣ ਚੱਲੇ, 100 ਕੁ ਇੱਟ ਚਾਹੀਦੀ ਆ। ਰੇਹੜੀ ਆਹੀ ਲੈ ਚੱਲਿਆ। ਲਓ ਜੀ। ਤੇ ਹਾਂਜੀ, ਮਿਸਤਰੀ ਆਈ ਗਿਆ ਅੱਜ। ਗੋਪਰੋ ਵੀ ਅੱਜ ਟੁੱਟਦਾ ਟੁੱਟਦਾ ਬਚਿਆ। ਹਾਂ, ਮੰਜੇ ਤੇ ਰੱਖਿਆ ਜਿੱਥੋਂ ਮੰਜਾ ਚੱਕਤਾ, ਉਹ ਉੱਥੇ ਜਾ ਡਿੱਗਿਆ ਗੇਟਾਂ ਦੇ ਉਹਦੇ ਸਾਹਮਣੇ 'ਚ। ਟੁੱਟਦਾ ਟੁੱਟਦਾ ਬਚਿਆ। ਮਸਾਂ ਮਿਸਤਰੀ ਪਹੁੰਚਿਆ ਅੱਜ। ਅੱਜ ਤੇ ਕੰਮ ਚੱਲੂ ਉੱਧਰਲਾ ਤੇ ਆਹ ਫਰਸ਼ ਦਾ। ਲਓ ਜੀ, ਰਸੋਈ ਦਾ ਮਸਾਲਾ ਰਲਾ ਲਿਆ, ਰਲਾ ਤਾ ਕਿਰਾਂ ਦੇ ਨੇ ਪਾਣੀ ਭਰ ਕੇ ਬਸ ਇਹ 'ਚ ਖੰਡਾਉਣ ਕੇ ਲੈਵਲ ਕੱਢਣਾ। ਇੱਧਰ ਆ ਲਾਤਾ। ਇਹ ਤੋਂ ਬਾਅਦ ਇਹਦੇ ਵਾਂਗੂ ਉੱਪਰਲੀ ਟਾਇਲ ਲੱਗੂਗੀ ਇੱਥੇ। ਅੱਜ ਇਹਦਾ ਲੈਵਲ ਨਿਕਲ ਜੂ, ਉੱਥੇ ਕੰਧ ਕਰਨੀ ਇੱਕ 3.5, 3 ਫੁੱਟ ਦੀ, 7 ਫੁੱਟਾ ਗੇਟ ਆ, 3.5 ਫੁੱਟ ਕਰਨਾ, ਵਿਚਾਲਾ ਲਿਆਉਣਾ ਇੱਥੇ। ਉਹ 'ਤੇ ਸੈਲਫ ਲਾਉਣੀ ਇੱਧਰ ਨੂੰ। ਇੱਧਰ 3.5 ਫੁੱਟ ਗੇਟ ਛੱਡ ਦੇਣਾ, ਇੱਧਰ 3.5 ਦੀ ਸੈਲਫ ਲੱਗ ਜੂਗੀ ਤੇ ਵਧੀਆ ਲੱਗੂਗਾ ਉਹ। ਬਹਿ ਕੇ ਰੋਟੀ ਰੂਟੀ ਖਾਣ ਨੂੰ ਇੱਥੇ ਬਣ ਜੂ ਨਾਲੇ ਸੈਲਫ। ਹਫ਼ਤੇ ਬਾਅਦ ਆਇਆ ਮਿਸਤਰੀ ਵਾਰ ਨੂੰ, ਪਿਛਲੇ ਵਾਰ ਨੂੰ ਆਇਆ ਸੀ, ਅੱਜ ਵਾਰ ਨੂੰ ਫੇਰ ਦੁਬਾਰਾ ਮੁੜ ਕੇ ਅੱਜ ਆਇਆ। ਬਾਕੀ ਕੱਟਣ ਲੱਗਿਆ ਹੋਇਆ ਬਾਹਰ ਬੈਠਾ। ਜਿਹੜਾ ਟੋਟਾ ਲਾਉਣਾ ਉੱਥੇ। ਤੇ ਉਹ ਤੇ ਵੀ ਲਾਉਣੀ ਹੈ। ਕੀ ਆ, ਇੱਕ ਸਲੈਬ ਘੱਟ ਗਈ ਸੀ, ਕੱਲ੍ਹ ਮੰਗਾ ਲਈ ਸੀ ਫਿਰ ਉਹ, ਤੇ ਉਹ ਜਿਹੜਾ ਉਹ ਰਹਿ ਗਿਆ ਗੈਸ ਸਿਲੰਡਰ ਵਾਲਾ ਉਹ ਪੋਰਸ਼ਨ, ਉਹ ਤੇ ਵੀ ਲਾਉਣੀ ਹੈ। ਉਹਦੀ ਵੀ ਪਈ ਹੈ ਕੱਟੀ, ਐਂਡ ਤੇ ਲਾ ਦੂੰਗਾ, ਨਾਲੇ ਇਹਦਾ ਲੇਵਲ ਨਿਕਲ ਜਾਨੂੰ ਫਿਰ, ਨਾਲੇ ਟਾਇਲ ਟੂਲ ਲੱਗ ਜੂਗੀ। ਲਓ ਜੀ, ਰੋਟੀ ਦਾ ਟਾਈਮ ਹੋ ਗਿਆ ਸਾਡਾ, 1:30 ਵੱਜਿਆ ਪਿਆ। ਦਿਨ ਦੀ ਪਹਿਲੀ ਰੋਟੀ ਹੈ। ਬੇਸਣ ਦਾ ਚਿੱਲਾ ਬਣਾਇਆ ਸੀ, ਇਹ ਮਾੜੀ ਘਾਟ ਰਹੀ ਸਾਤੋਂ, ਜਿਹੜੇ ਪਿਆਜ਼ ਟਮਾਟਰ ਸੀ ਬਰੀਕ ਹੋ ਗਏ। ਕੱਲ੍ਹ ਨੂੰ ਸੁਧਾਰ ਕਰਾਂਗੇ ਇਹ 'ਚ ਕਿਵੇਂ ਬਣੂਗਾ। ਦੇਖੋ ਜੀ, ਲੈਵਲ ਕਰਤਾ, 2-2 ਇੰਚ ਪੈ ਗਈ ਆ ਰੇਤਾ। ਹਾਂ, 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 ਸਾਰਾ ਇੱਕੋ ਹੀ ਆ। ਉਹ ਰੀੜੀ ਪਈ ਆ ਲੌਬੀ ਦੇ, ਇਹਨਾਂ ਦਾ ਲੈਵਲ ਇੱਕੋ ਸੀ ਕਿ 2-2 ਇੰਚ ਪਊ ਪੂਰਾ, ਕਿਉਂਕਿ ਇਹ ਨੀਵੇਂ ਨੇ ਉਹ ਕਮਰਿਆਂ ਨਾਲੋਂ। ਬੰਬ ਚਲਾਉਂਦਾ, ਹਟਦਾ ਨਹੀਂ।
ਅੱਜ ਰਸੋਈ, ਕੱਲ੍ਹ ਨੂੰ ਰਸੋਈ ਕੰਪਲੀਟ ਹੋ ਜੂ, ਥੱਲੇ ਵਾਲਾ ਲੱਗ ਜੂ, ਆਹ ਵੀ ਲੱਗ ਜੂ। ਰਸੋਈ ਕੰਪਲੀਟ ਹੋ ਜੂ, ਬਾਕੀ ਫੇਰ ਗਾਂਹ ਕੰਮ ਸ਼ੁਰੂ ਕਰ ਦਾਂਗੇ। ਕੱਲ੍ਹ ਨੂੰ ਇੱਟਾਂ ਵੀ ਮੰਗਾ ਲਾਂਗੇ ਇੱਥੇ ਜਿਹੜੀ ਸਲੈਬ ਲਾਉਣੀ ਹੈ।
ਇੱਥੇ ਰੱਖ, ਇੱਥੇ, ਇੱਥੇ। ਇੱਥੇ ਰੱਖ। ਚਲੋ। ਰੱਖਣਾ ਕਰਾ ਵੀ ਕੱਚਾ ਕਰਾਂ ਤੇ ਬਾਅਦ ਚ ਪੱਕਾ ਕਰਾਂਗੇ।
ਉਹ ਤੇ ਵੀ ਲੱਗਣਾ ਰਹੇਗਾ, ਅੱਧੀ ਲੱਗ ਜੂ ਉੱਤੇ। ਬਾਕੀ ਦੇਖਦੇ ਹਾਂ ਕੀ ਬਣਦਾ। ਇਹਨੂੰ ਤੀਰ ਜੇ ਲੱਗਿਆ ਤਾਂ ਤੀਰ ਦੇਖ ਕੇ ਰੱਖਣਾ ਪੈਂਦਾ।
ਠੀਕ ਹੈ, ਚਲੋ। ਫਿਰ ਆ ਲਾ ਲਾ। ਯਾਰ, ਪੈਰ ਤੈਨੂੰ ਥੱਲੇ ਸੁੱਟ। ਕੋਈ ਨਾ ਕੋਈ ਬਾਤ ਬੋਲਣਾ ਤਾਂ ਦੂਸਰੇ ਦਾ।
ਬਿਨਾਂ ਕੱਟੇ ਪੀਸ ਲੱਗ ਜਾਣਗੇ ਐਨ। ਬਿਨਾਂ ਕੱਟੇ ਲੱਗ ਜਾਣਗੇ ਨਾ ਮਿਸਤਰੀ? ਐਂ ਤਾਂ ਬਿਨਾਂ ਕੱਟੇ ਹੀ ਲੱਗ ਜਾਣਗੇ। ਬਿਨਾਂ ਕਟਿੰਗ ਕਰੇ ਸੇ ਲੱਗਦੇ ਹੈ। ਉਧਰ ਹੋਊ ਕਟਿੰਗ ਦਾ ਜਾ ਕੇ ਨਾ।
ਇੱਧਰ ਜਾਊਗਾ, ਜਿਹੜਾ ਕੰਮ ਕਰਨਾ ਨਾ।
ਤੀਰ ਮਿਲਾਉਣ ਵਾਲੇ ਨੇ ਲਾਈਨਾਂ ਮਿਲ ਗਈਆਂ, ਲਾਈਨਾਂ ਮਿਲ ਗਈਆਂ। ਤੀਰ ਲੱਗਿਆ ਹੁੰਦਾ ਇਹਨਾਂ ਨੂੰ। ਉਹ ਦੇਖੋ ਹੁਣ ਉੱਥੇ ਜਾ ਕੇ ਉਹਦੀ ਵੀ ਮਿਲ ਗਈ ਲਾਈਨ। ਬਿਨਾਂ ਕਟਿੰਗ ਤੋਂ ਚੱਲੂਗਾ ਕੰਮ।
ਠੀਕ ਹੈ।
ਦੋ ਦੇ ਖੂੰਜੇ ਟੁੱਟੇ ਹੋਏ ਨੇ, ਖੂੰਜੇ ਦੇ ਥੱਲੇ ਕੱਟ ਵੱਢ ਕਰਕੇ ਕੱਟ 'ਚ ਲੱਗ ਜਾਂਦੇ ਨੇ ਉੱਥੇ, ਜਿਵੇਂ ਕੱਟ ਆਊ ਉੱਧਰ ਕੱਟ ਵੱਢ ਜਾਊ, ਉੱਥੇ ਜਾ ਵੜਦੀ ਹੈ। ਹੁਣ ਇੱਕ ਇੱਕ ਹੋਰ ਲੱਗ ਜੂ, ਫਿਰ ਬਰਾਬਰ ਛੋਟੀ ਪਊਗੀ ਕੱਟ ਕੇ। ਉੱਧਰੋਂ ਟੋਕਰੀ ਵੀ ਲਾਹ ਕੇ ਰੱਖਤੀ ਤੇ ਫਿਲਟਰ ਵੀ ਲਾਹਤਾ ਸੀਗਾ। ਤੇ ਇੱਥੇ ਵੀ ਨਹੀਂ ਪੈਂਦੇ ਹੁੰਦੇ, ਇੱਥੇ ਵੀ ਪੈਂਦੇ ਨੇ।
ਉੱਥੇ ਪਊਗਾ ਹਲੇ। ਮੇਰਾ ਆਪਣਾ ਬਣਾ ਤਿਆਰ ਹੈ।
ਫਿਕਸ ਹੋਣ ਲੱਗ ਗਈ, ਫਿਕਸ।
ਛੋਟੀ ਲਿਆਓ।
ਲਓ ਜੀ, ਇੱਟਾਂ ਲੈਣ ਚੱਲੇ, 100 ਕੁ ਇੱਟ ਚਾਹੀਦੀ ਆ। ਰੇਹੜੀ ਆਹੀ ਲੈ ਚੱਲਿਆ। ਆਥਣੇ ਦੇਖਦੇ ਆ, ਮਿਸਤਰੀ ਨੂੰ ਫੋਨ ਕਰਦੇ ਆ, ਘੰਟਾ ਲਾ ਜੂ ਤੇ ਲਿਪ ਲੁੱਪ ਜਾਊ ਮਾੜੀ ਜਿਹੀ, ਕੱਲ੍ਹ ਸੁੱਕ ਜੂ, ਫਿਰ ਉਹ ਰਸੋਈ ਦਾ ਕੰਮ ਤਾਂ ਕੰਪਲੀਟ ਹੁੰਦਾ ਹੋਵੇ, ਫਿਰ ਸਾਰਾ ਸਮਾਨ ਧਰਦਾ ਹੋਵਾਂਗੇ ਅੰਦਰ। ਬਾਕੀ ਚੱਲਦੇ ਭੱਠੇ ਤੇ ਤਾਂ ਪਾਵਾਂਗੇ ਮੁਣਸੀ।
ਹੋ ਗਿਆ। ਲੋ ਜੀ, ਹੋ ਗਈ ਲੋਡ ਇੱਟ, ਚੱਲੇ ਘਰ ਨੂੰ। ਆਥਣੇ ਉਹ ਤੋਂ ਕਰਵਾ ਲਾਂਗੇ। ਆਥਣੇ ਜਾਣੀ ਕੱਲ੍ਹ ਸਵੇਰੇ ਮਿਸਤਰੀ ਘੰਟਾ ਲਾ ਜੂ। ਲਿਪ ਜੂ ਨਾ ਆਥਣੇ ਜੇ ਲਵਾਤੀ, ਫਿਰ ਸੁੱਕ ਜਾਣਗੀਆਂ ਨਾਲ ਚੱਜ ਨਾਲ ਕੱਲ੍ਹ। ਕੱਲ੍ਹ ਸਲੈਬ ਲੱਗਦੀ ਹੋ ਜੂ। ਬਾਕੀ ਚੱਲ। ਲੋ ਜੀ, ਆ ਗਈ ਸ਼ਾਰਟ। ਰੇਹੜੀ ਖੜ੍ਹਾ ਤੀ ਉੱਧਰ। 5.5 ਰੁਪਈਏ ਰੇਟ ਚੱਲਦਾ ਇੱਟ ਦਾ। ਦੇਖਦੇ ਅੰਦਰ ਕਿੰਨੀ ਕੁ ਟਾਈਲਾਂ ਲੱਗ ਗਈਆਂ। ਦੋ ਦੋ ਤਾਂ ਤੇੜਾਂ ਆ ਗਈਆਂ। ਇੱਟ ਗਿੱਲੀ ਵੀ ਕਰਕੇ ਰੱਖ ਹੀ ਲਈ ਜਾਨੂੰ ਮਿਸਤਰੀ ਨੂੰ ਆਪਾਂ ਫੋਨ ਕਰਦੇ ਹਾਂ। ਨਹੀਂ ਤਾਂ ਸਵੇਰੇ ਤਾਂ ਆਊਗਾ ਹੀ ਆਊਗਾ। ਹੁਣ ਪਤਾ ਕਰਦੇ ਹਾਂ ਵੀ ਹੁਣ ਹੀ ਆ ਜਾਵੇ, ਘੰਟਾ ਲਾ ਜੂਗਾ। ਸਵੇਰ ਨੂੰ ਸੀਮੈਂਟ ਸੁੱਕ ਜੂਗਾ। ਓਏ ਇੰਨਾ ਵਾਲਾ ਪੋਰਸ਼ਨ ਲੱਗ ਗਿਆ, ਦੋ ਟਾਈਲਾਂ ਰਹਿੰਦੀਆਂ ਜਾਂ ਕਿ ਉੱਧਰ ਪਰਾਂ ਲਾਉਣ ਵਾਲਾ ਰਹਿੰਦਾ। ਇੰਨਾ ਇੰਨਾ ਪੋਰਸ਼ਨ ਲੱਗ ਗਿਆ। ਦੋ ਟਾਈਲਾਂ ਰਿਜੈਕਟ ਹੋ ਗਈਆਂ। ਉੱਥੇ ਲੱਗ ਜਾਊ। ਮਿਸਤਰੀ ਦੀ ਭਾਲ ਆ, ਮਿਸਤਰੀ ਨੂੰ ਫੋਨ ਲਾਵਾਂਗੇ, ਆਊਗਾ ਨੰਬਰ ਫੋਨ ਉਹਦਾ। ਤੇ ਉਰੇ ਜਿਹੜੀ ਕੰਧ ਕਰਾਉਣੀ ਆ, ਹਜੇ ਉਹ ਪਰਲੇ ਕਮਰੇ ਵੀ ਖਾਲੀ ਕਰਨੇ ਪੈਣਗੇ। ਦੇਖਦੇ ਹਾਂ, ਸੋਫੇ ਚੱਕ ਕੇ ਪਰਾਂ ਰੱਖਾਂਗੇ, ਫਿਰ ਕਮਰੇ ਖਾਲੀ ਹੋਣਗੇ। ਲੋ ਜੀ, ਆਹ ਵੀ ਖਾਲੀ ਕਰਤਾ, ਸਟੋਰ ਵੀ ਖਾਲੀ ਕਰਤਾ। ਰਹਿ ਗਿਆ ਢੋਲ ਕਣਕ ਦਾ ਹੀ ਖਾਲੀ ਕਰਨਾ, ਬਾਕੀ ਲਗਭਗ ਹੋ ਗਏ। ਬੈੱਡ ਬੁੱਡ ਧਰਤੇ ਉੱਧਰ। ਆਹ ਅਲਮਾਰੀ ਰਹਿ ਗਈ ਕੱਢਣੀ ਬਾਹਰ। ਪਹਿਲਾਂ ਆਹ ਕਮਰਾ ਖਾਲੀ ਕਰਦੇ ਹਾਂ। ਲੋ ਜੀ, ਇਹ ਕਮਰਾ ਤਾਂ ਹੋ ਗਿਆ ਖਾਲੀ, ਬਸ ਢੋਲ ਰਹਿ ਗਿਆ, ਸਵੇਰੇ ਖਾਲੀ ਕਰਾਂਗੇ। ਮਿਸਤਰੀ ਦਾ ਵੀ ਨਿਬੜ ਗਿਆ।
ਯਾਰ ਪਤਾ ਨਹੀਂ।
ਚੱਲ ਮਿਸਤਰੀ ਹੋਣੀ ਚੱਲੇ, ਚੱਲੀਏ ਧਾਰਾਂ ਕਢਾਉਣ। ਕਮਰੇ ਤਾਂ ਖਾਲੀ ਕਰਤੇ, ਇੱਕ ਢੋਲ ਢੋਲ ਰਹਿ ਗਿਆ। ਬੱਦਲ ਦੇਖੋ ਕਿੰਨੇ ਘੈਂਟ ਬਣੇ ਹੋਏ ਨੇ। ਓਈ ਦੂਜਾ ਦਿਨ, ਸਮਾਨ ਸਾਰਾ ਬਾਹਰ ਕੱਢ ਲਿਆ, ਇੱਧਰ ਰੱਖਤਾ ਥੋੜ੍ਹਾ ਜਿਹਾ। ਉਹ ਕਮਰੇ ਖਾਲੀ ਕਰਤੇ, ਸਟੋਰ ਵੀ ਖਾਲੀ ਕਰਤੇ। ਉਹ ਸੀਗਾ ਲੈਵਲ, ਉਹ ਟੋਆ ਵੀ ਕੱਢਤਾ ਉੱਧਰ, ਕਿਉਂਕਿ ਉਹਦੇ ਥੱਲੇ ਲੱਗੂਗੀ ਟਾਇਲ, ਨਹੀਂ ਤਾਂ ਲੱਗਣੀ ਨਹੀਂ ਸੀਗੀ। ਚੁਗਾਠ ਤਾਂ ਉਹ ਰਹਿ ਗਈ ਫਿਰ। ਹੁਣ ਲੱਗ ਜੂਗੀ, ਫੇਰ ਬੰਦ ਕਰ ਦਾਂਗੇ। ਜਦੋਂ ਲੱਕੜ ਵਾਲਾ ਮਿਸਤਰੀ ਆਊ, ਫੇਰ ਉਹ ਆਪੇ ਕਰ ਦੂ ਫਿੱਟ। ਉਹੀ ਖੂੰਜਾ ਨੀਵਾਂ ਵਾਲਾ ਨਾ, 1 ਇੰਚ ਦਾ ਫਰਕ ਆ ਉਹ ਖੂੰਜੇ 'ਤੇ। ਆਹ ਵੀ ਕਰਤਾ ਸੀ ਖਾਲੀ, ਆਹ ਵੀ ਕਰਤਾ ਸੀ। ਇੰਨਾ ਕੁ ਰਹਿ ਗਿਆ ਮਸਾਲੇ ਨੂੰ। ਆਹ ਸਟੋਰ ਤੇ ਡਰੈਸਿੰਗ ਰੂਮ ਕੱਲ੍ਹ ਨੂੰ ਕੱਢਣਗੇ, ਅੱਜ ਤਾਂ ਫਿਰ ਆਹੀ ਨਿਕਲੂ ਤੇ ਇੱਕ ਰਸੋਈ ਦਾ ਕਰ ਦੇਣਗੇ ਥੋੜ੍ਹਾ ਜਿਹਾ। ਤੇ ਬਾਕੀ ਦੇਖਦੇ ਕਿਵੇਂ ਚੱਲੂ ਕੰਮ।
ਕਿੱਧਰ ਪਾਓ? ਠੀਕ ਆ, ਓਕੇ। ਚੱਲ, ਆ ਲੈ ਫੜ।
ਲਓ ਜੀ। ਕਰਦੇ ਮਿਸਤਰੀ, ਇਹਦੇ ਉੱਤੇ ਰੱਖੀ ਜਾਊ ਸਲੈਬ। ਜਦੋਂ ਕੱਲ੍ਹ ਨੂੰ ਬਣੂ ਇਹ ਰਸੋਈ, ਕੱਲ੍ਹ ਨੂੰ ਕੰਪਲੀਟ ਹੋ ਜੂ, ਫੇਰ ਦਿਖਾਵਾਂਗੇ ਤੁਹਾਨੂੰ। ਦੱਸਿਓ ਵੀਡੀਓ ਕਿੱਦਾਂ ਲੱਗੀ ਤੇ ਵਧੀਆ ਲੱਗੀ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ।